Sat Shree Akal ਸਾਰਿਆਂ ਨੂੰ, ਗੁੱਡ ਮਾਰਨਿੰਗ ਸਾਰਿਆਂ ਨੂੰ, ਹੈਪੀ ਬਸੰਤ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ।
ਆਪਾਂ ਦੇਵਾਂਗੇ ਬਸੰਤ ਦੀਆਂ ਤੇ ਆਪਾਂ ਚੱਲਦੇ ਹਾਂ ਜੀ ਲੁਧਿਆਣੇ ਜੀ, ਪੇਕੇ ਪਿੰਡ।
ਪੰਚਮੀ ਹੁੰਦੀ ਹੈ, ਬਸੰਤ ਪੰਚਮੀ।
ਆਹੋ, ਬਸੰਤ ਪੰਚਮੀ।
ਹੈਲੋ, Sat Shree Akal Ji ਤੁਹਾਨੂੰ ਸਾਰਿਆਂ ਨੂੰ। ਮੇਰੇ YouTube channel Gurleen Mehra ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਤੇ ਹੋਵੋਗੇ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।
ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਸੰਤ ਪੰਚਮੀ ਦੀਆਂ ਲੱਖ ਲੱਖ ਮੁਬਾਰਕਾਂ।
ਹਾਂਜੀ, ਆਪਾਂ ਲੁਧਿਆਣੇ ਜਾ ਰਹੇ ਹਾਂ ਜੀ। ਚਾਚਾ ਜੀ ਦੀ ਬੇਟੀ ਦੀ ਮੈਰਿਜ ਹੈ ਜੀ। ਮੈਰਿਜ ਤੋਂ ਪਹਿਲਾਂ ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਜੀ ਤੇ ਆਪਾਂ ਸੁਖਮਨੀ ਸਾਹਿਬ ਦੇ ਪਾਠ ਤੇ ਜਾ ਰਹੇ ਹਾਂ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਆਪਾਂ ਪਹੁੰਚ ਗਏ ਜੀ ਪੇਕੇ ਪਿੰਡ। ਆਪਾਂ ਟਾਈਮ ਨਾਲ ਹੀ ਪਹੁੰਚ ਗਏ ਸੀ।
ਮੈਂ ਤਾਂ ਫੋਨ ਨਹੀਂ ਕਰਿਆ। ਵੀਰੇ, ਸਤਿ ਸ਼੍ਰੀ ਅਕਾਲ।
ਸਾਰਿਆਂ ਨਾਲੋਂ ਪਹਿਲਾਂ ਆਪਾਂ ਪਹੁੰਚ ਗਏ ਜੀ, ਹਜੇ ਕੋਈ ਨਹੀਂ ਆਇਆ। ਸਭ ਤੋਂ ਪਹਿਲਾਂ ਪਹੁੰਚ ਗਏ ਜੀ ਟਾਈਮ ਨਾਲ ਹੀ ਜੀ।
Sat Sri Akal. Sat Sri Akal.
Sat Sri Akal Ji ਸਾਰਿਆਂ ਨੂੰ।
ਇਹ ਹੈ
ਕਿੱਧਰ ਦੀ ਗੇਟ ਖੁੱਲਾ?
ਆ ਦੇਖੋ ਮੇਰੇ ਖਾਣਾ।
ਬਣਾ ਆਪਣੀ
ਮੰਮੀ, ਸਤਿ ਸ਼੍ਰੀ ਅਕਾਲ।
Sat Shree Akal.
ਠੀਕ ਹੈ।
ਲੈ ਕਾਮਨਾ ਜੀ ਵੀ ਲੈ ਕੇ ਆਈ ਆ।
Sat S੍ਰੀ ਅਕਾਲ।
ਹੋਰ ਠੀਕ ਹੋ?
ਦੀਦੀ ਫੜੀ, ਮੈਂ ਸਤਿ ਸ੍ਰੀ ਅਕਾਲ ਬੁਲਾ ਲਾ। ਨਾਨਾ, ਸਤਿ ਸ਼੍ਰੀ ਅਕਾਲ। ਮਾਸੀ, ਸਤਿ ਸ਼੍ਰੀ ਅਕਾਲ। ਓਏ ਬੈਲਾ ਆਂਟੀ, ਸਤਿ ਸ਼੍ਰੀ ਅਕਾਲ।
ਨਾਨੀ।
ਨਾਨੀ, ਸਤਿ ਸ਼੍ਰੀ ਅਕਾਲ।
ਕਹਿੰਦੇ ਭੂਆ ਕਹਿੰਦੀ ਨਾਨੀ, ਮੈਂ ਕਿਹਾ ਨਾਨੀ ਲੰਘ ਗਈ।
ਆਂਟੀ, ਸਤਿ ਸ਼੍ਰੀ ਅਕਾਲ।
ਮਾਣਾ ਮੰਗਤੀ ਨੂੰ।
ਦੀਦੀ, ਤੂੰ ਤਾਂ ਬਾਲ ਗੋਲ ਕਰਾਉਣੇ ਸੀ, ਕਟਾਉਣੇ ਸੀ।
ਵਿਆਹ ਵੇਲੇ ਬਾਅਦ ਵਿਆਹ ਵੇਲੇ।
ਜਾਗੋ ਤੇ ਘੱਗਰੇ ਪਾਵਾਂਗੇ।
ਬਾਕੀ ਉੱਤੇ 2-3 ਸਾਲ ਦਾ ਖਰਚਾ 40 ਲੱਖ ਚ ਪੈਂਦਾ। ਮੈਂ ਹਿਸਾਬ ਲਾਇਆ। ਫਿਕਸ ਕਰਾ ਦੇ।
ਐਸੀ ਦੁਖ ਨਾਮ ਰਾਮਦਾਸ ਪ੍ਰਭ ਕੀ ਆਗਿਆ ਤੁਮ ਧਾਵੈ, ਜੀਵਨ ਮੁਕਤ ਹੋਵੈ, ਤੈਸਾ ਅੰਮ੍ਰਿਤ ਤੈਸਾ ਸਰੋਗ ਸਦਾ ਤੈਸਾ ਸੋਹਣੇ ਜੀਵਨ ਮਾਟੀ, ਤੈਸਾ ਅੰਮ੍ਰਿਤ ਤੈਸੀ ਕਾਟੀ, ਤੈਸਾ ਮਨ ਤੈਸਾ ਤੈਸਾ ਰੰਗ ਤੈਸਾ ਰਾਜਾਨ, ਜੋ ਵਰ ਗੁਰੂ ਕੀ ਜੀਵਨ ਮੁਕਤ।
ਸ਼ਰਮ ਆਉਂਦੀ ਆ। ਸ਼ਰਮ ਆਉਂਦੀ ਆ। ਇਹ ਵੀਡੀਓ ਬਣਾਇਓ।
ਪਾਰ ਬ੍ਰਹਮ ਕਿਸੈ ਠਾਉ, ਜਿਸ ਘਰ ਆਵੈ ਤਿਸ ਬਿਨ ਨਾਉ। ਆਪੇ ਸੰਤ ਰੰਗ ਜੋ ਜੋ ਕਾ ਭਾਵੈ ਸੋ ਸੁਣ ਹੋਵ, ਪਸਰ ਆਪ ਗ੍ਰੰਥਾਂ ਲਖੇ ਨ ਜਾਏ ਪਾਰ ਬ੍ਰਹਮ ਤੇਰਾ ਜੈਸੀ ਮਾਟੀ ਤੈਸਾ ਪ੍ਰਕਾਸ਼, ਪਾਰ ਮੁਕਤ ਸਦਾ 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 ਦਇਆਲ, ਸਿਮਰ ਸਿਮਾਨ ਪ੍ਰਗਾਸ ਰੂਪ ਪ੍ਰਕਾਰ ਅਨੇਕ ਜਾਣੈ ਤਨ ਪਰਵਾਰ, ਨਾਮ ਰਚਨਾ ਪ੍ਰਭ ਜੀਵ ਚਰਨ ਪ੍ਰਕਾਸ਼ ਕਰੀ। ਕਈ ਗੁਣ ਪੂਜਾ ਸਭਨੇ ਨਾਨਕ ਨਾਮ ਨਾਨਕ ਪ੍ਰਭ ਕੈ ਸਤਿਗੁਰਵਾਨ। ਮਿਟ ਗਏ ਗਉ ਨਾਮ ਪਾਇ ਵਿਸਰਾਮ, ਨਾਨਕ ਪ੍ਰਗਟ ਸੁਖਵਾਨ। ਸ਼ਲੋਕ। ਸੁਖੀ ਵਸੈ ਮਸਕੀਨ ਆਪ ਨਿਵਾਰ ਕਰੇ। ਵੱਡੇ ਵੱਡੇ ਹੰਕਾਰੀਆ ਨਾਨਕ ਗੁਰ ਬਰੇ ਹੋਈ। ਜਿਸ ਕਾ ਰਾਜ ਮਾਨ ਸੋ ਲਖ ਪਤਿ ਸਵਾਰ। ਸੰਤ ਕੈ ਦੁਖਨ ਜਗ ਘਟੈ, ਸੰਤ ਕੈ ਦੁਖਨ ਜਮ ਤੇ ਨਹੀਂ ਛੁਟੈ, ਸੰਤ ਕੈ ਦੁਖਨ ਸੁਖ ਆਏ, ਸੰਤ ਕੈ ਦੁਖਨ ਨਰਕ ਮਾ ਪਾਏ। ਸੰਤ ਕੈ ਦੁਖਨ ਮਤ ਹੋਏ ਮਲੀਨ, ਸੰਤ ਕੈ ਦੁਖਨ ਸੁਭਾਦਹੀਨ, ਸੰਤ ਕੈ ਦੁਖ ਰਖਣਾ ਕੋਇ, ਸੰਤ ਕੈ ਦੁਖਨ ਥਾਨ ਭ੍ਰਸ਼ਟ ਹੋਏ। ਸੰਤ ਕਿਰਪਾ ਕਿਰਪਾ ਜੀ ਕਰੈ, ਨਾਨਕ ਸੰਤ ਸੰਗ ਕੀ ਕਰੈ। ਸੰਤ ਕੇ ਦੁਖਨ ਦੇ ਮੁਖ ਭਵੈ, ਸੰਤ ਕੇ ਦੁਖਨ ਕਾਜ ਨ ਲਵੈ, ਸੰਤ ਕੈ ਦੁਖਨ ਸਰਬ ਜੋਨ ਪਾਏ, ਸੰਤ ਕੈ ਦੁਖਨ ਤ੍ਰਿ ਜਿਉ ਕਿਰਮਾਏ। ਸੰਤ ਕਾ ਦੁਖੀ ਕਿਤੈ ਰਾਤ ਆਜ ਨ ਪਹੁੰਚੈ, ਸੰਤ ਕੇ ਦੁਖੀ ਨੂੰ ਭਰਮਾਈਐ। ਸੰਤ ਕਾ ਦੁਖੀ ਹਰ ਵਿਤੇ ਟੂਟੈ, ਸੰਤ ਕਾ ਦੁਖੀ ਤੇ ਕਾਜ ਨ ਪਹੁੰਚੈ, ਸੰਤ ਕੇ ਦੁਖੀ ਜਨ ਭਰਮਾਈਐ, ਸੰਤ ਕਾ ਦੁਖੀ ਜੜ ਪਾਈਐ, ਸੰਤ ਕਾ ਦੁਖੀ ਅੰਤਰ ਤੇ ਲੋਥਾ, ਜਿਉ ਸਾਸ ਬਿਨਾ ਮਿਰਤਕ ਕੀ ਲੋਥਾ। ਸੰਤ ਕੇ ਦੁਖੀ ਜੜ ਕੁਛ ਨਾ ਆਇਆ, ਜਨ ਆਵੈ ਪ੍ਰਜੀਤ। ਭਗਤ ਭਗਤ ਸੁਣੀਐ ਕੈ ਲੋਇ, ਜਾ ਕੈ ਹਿਰਦੈ ਕੋਇ। ਸਚ ਕਰਨੀ ਸਚ ਤਾ ਕੀ ਰਹਿਤ, ਸਚ ਹਿਰਦੈ ਸਤਿ ਮੁਖੈ ਤੋ। ਸੱਚ ਜੀ ਸੱਚ ਆਕਾਰ, ਸਚ ਵਰਤੈ ਸੱਚ ਪਸਾਰ। ਪਾਰ ਬ੍ਰਹਮ ਜਿਨ ਸਚ ਕਰ ਜਾਤਾ, ਨਾਨਕ ਸੋ ਜਨ ਸਚ ਸਮਾਤਾ। ਸ਼ਲੋਕ। ਰੂਪ ਨ ਰੇਖ ਨ ਰੰਗ ਕੀਚੋ, ਤ੍ਰੈ ਗੁਣ ਤੇ ਪ੍ਰਭ ਭਿੰਨਾ, ਤਿਸੈ ਬੁਝਾਏ ਨਾਨਕਾ ਜਿ ਸੋ ਸੋ ਪ੍ਰਸੰਨ।
ਹਾਂਜੀ।
ਧਿਆਨ ਨਾਲ। ਆਪਾਂ ਖੜ ਜਾਂਦੇ ਆਪਾਂ ਪਿੱਛੇ ਬਾਹਰ।
ਇਹ ਵੀ ਜਾਣ ਦੇ ਪਏ ਗਈ ਆ, ਹੁਣ ਜਾ ਕੇ ਆਈ ਆ ਮੈਂ ਵੀ।
ਹਾਂਜੀ ਹਾਂਜੀ।
ਮੈਂ ਗਿਰਨਾ ਸੀ।